ਹੋਵੇ ਤੇ ਉਸ ਸਮੇਂ ਭੋਗ ਤੋਂ ਬਾਅਦ ਅਸੀਂ ਰਾਮਕਲੀ ਸੱਧ ਪੜ੍ਹਦੇ ਹਾਂ, ਬਾਬਾ ਸੁੰਦਰ ਜੀ ਦਾ ਉਚਾਰਨ ਕੀਤਾ ਹੋਇਆ। ਇਹ ਸਾਧ ਸੰਗਤ ਛੋਟੀ ਜਿਹੀ ਬਾਣੀ ਹੈ, ਸੰਖੇਪ ਜਿਹੀ ਬਾਣੀ ਹੈ। ਇਸੇ ਤਰ੍ਹਾਂ ਸਤਿਗੁਰਾਂ ਜੀ ਨੇ ਜਦੋਂ ਵੱਖ-ਵੱਖ ਭੱਟ ਸਾਹਿਬਾਨਾਂ ਦੀ, ਵੱਖ-ਵੱਖ ਭਗਤਾਂ ਦੀ ਸਾਧ ਸੰਗਤ ਬਾਣੀ ਇਕੱਤਰ ਕੀਤੀ, ਰਾਮਸਰ ਦਾ ਸਰੋਵਰ ਦਾ ਕੰਢਾ ਏ ਤੇ ਚਾਰ ਭਗਤ ਆਏ ਨੇ, ਆਪਣੀ ਬਾਣੀ ਦਰਜ ਕਰਵਾਉਣ ਆਏ ਨੇ, ਪਰ ਸਾਧ ਸੰਗਤ ਇਹਨਾਂ ਦੀ ਬਾਣੀ ਦੇ ਵਿੱਚ ਬੜਾ ਹੰਕਾਰ ਝਲਕਦਾ ਹੈ। ਇਹ ਕਿਹੜੇ ਭਗਤ ਨੇ ਜੀ? ਇਹਨਾਂ ਦਾ ਨਾਮ ਇਤਿਹਾਸ ਵਿੱਚ ਆਉਂਦਾ ਹੈ ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਇਹ ਚਾਰ ਭਗਤ ਐਸੇ ਹੋਏ। ਜਦੋਂ ਕਾਹਨੇ ਦੀ ਵਾਰੀ ਆਈ ਹੈ, ਸਤਿਗੁਰੂ ਕਹਿਣ ਲੱਗੇ, ਕਾਹਨਾ ਜੀ ਸੁਣਾਓ ਆਪਣੀ ਬਾਣੀ। ਤੇ ਕਾਹਨੇ ਨੇ ਆਪਣੀ ਬਾਣੀ ਦੇ ਸ਼ਬਦ ਪੜ੍ਹੇ, ਕਹਿਣ ਲੱਗਾ, ਮੈਂ ਕਾਹਨਾ, ਕਾਹਨਾ ਮੇਰੀ ਡੀਠ, ਕਾਹਨਾ ਆਗੇ, ਕਾਹਨਾ ਪੀਠ। ਭਾਵ ਕਿ ਜਿੱਥੇ ਵੀ ਮੈਂ ਵੇਖਾਂ ਤੇ ਮੈਨੂੰ ਮੇਰਾ ਹੀ ਰੂਪ ਨਜ਼ਰ ਆਉਂਦਾ, ਮੈਨੂੰ ਕਾਹਨਾ ਹੀ ਨਜ਼ਰ ਆਉਂਦਾ। ਸਤਿਗੁਰੂ ਕਹਿਣ ਲੱਗੇ, ਕਾਹਨਾ ਜੀ ਇੰਨਾ ਵੱਡਾ ਹੰਕਾਰ? ਗੁਰਮਤਿ ਦੀ ਕਸਵੱਟੀ ਉੱਤੇ ਇਹ ਬਾਣੀ ਜਿਹੜੀ ਪੂਰਨ ਨਹੀਂ ਉਤਰਦੀ, ਕਿਉਂਕਿ ਸਾਡੀ ਬਾਣੀ ਦੇ ਵਿੱਚ ਤੇ ਲਿਖਿਆ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਮਨੁੱਖ ਦੇ ਅੰਦਰ ਹਉਮੈ ਹੰਕਾਰ ਹੁੰਦੀ ਹੈ, ਪਾਤਸ਼ਾਹ ਕਹਿੰਦੇ ਓਨਾ ਚਿਰ ਪਰਮੇਸ਼ਰ ਦਾ ਨਾਮ ਹਿਰਦੇ ਅੰਦਰ ਨਹੀਂ ਵਸਦਾ। ਸਾਡੀ ਬਾਣੀ ਤੇ ਕਹਿੰਦੀ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਇਸ ਕਰਕੇ ਕਾਹਨਾ ਜੀ ਇਹ ਬਾਣੀ ਅਸੀਂ ਦਰਜ ਨਹੀਂ ਕਰਵਾ ਸਕਦੇ। ਸਾਧ ਸੰਗਤ, ਭਗਤ ਛੱਜੂ ਦੀ ਵਾਰੀ ਆਈ ਹੈ ਤੇ ਭਗਤ ਛੱਜੂ ਨੇ ਬਾਣੀ ਸੁਣਾਈ। ਅੱਜ ਵੀ ਸ਼ਬਦ ਸਾਨੂੰ ਚੇਤੇ ਆ ਕਿ ਜੋ ਸੁਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਕਹਿਣ ਲੱਗਾ ਕਿ ਜਿਹੜਾ ਸੁੱਖ ਮੇਰੇ ਘਰ ਦੇ ਵਿੱਚ ਹੈ, ਉਹ ਕਿਤੇ ਵੀ ਨਹੀਂ। ਤੇ ਪਾਤਸ਼ਾਹ ਕਹਿੰਦੇ, ਛੱਜੂ ਜੀ ਨਹੀਂ, ਗੁਰੂ ਦੀ ਬਾਣੀ ਕਹਿੰਦੀ ਹੈ, ਸੁੱਖ ਤੇਰਾ ਦਿੱਤਾ ਲਈਐ। ਸੁੱਖ ਤੇ ਪਰਮਾਤਮਾ ਦੀ ਦੇਣ ਹੈ। ਸੁੱਖ ਦੁੱਖ ਪੂਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ ਦੀਏ। ਇਹ ਤੇ ਉਹ ਗੁਰੂ ਜਾਣਦਾ ਹੈ, ਜਿਹੜੇ ਕਰਮ ਕਿਤੇ ਮਨੁੱਖ ਨੇ ਚੰਗੇ ਪੂਰਬਲੇ ਜਨਮ ਦੇ ਵਿੱਚ ਵੀ ਕੀਤੇ ਹੋਣ, ਉਹਨਾਂ ਸਮਿਆਂ ਨੂੰ ਲੈ ਕੇ ਤੇ ਸੁੱਖ ਦੁੱਖ ਜਿਹੜਾ ਗੁਰੂ ਦੀ ਦੇਣ ਹੈ, ਤੁਹਾਡੇ ਘਰ ਦੇ ਅੰਦਰ ਕਿਹੋ ਜਿਹਾ ਸੁੱਖ ਹੈ, ਇਹ ਬਾਣੀ ਅਸੀਂ ਗੁਰਮਤਿ ਦੀ ਕਸਵੱਟੀ ਤੇ ਨਹੀਂ ਉਤਾਰ ਸਕਦੇ। ਇਹ ਗੁਰਮਤਿ ਦੀ ਕਸਵੱਟੀ ਤੇ ਬਾਣੀ ਉਤਰਦੀ ਨਹੀਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਿਆਂ ਉੱਤੇ ਦਰਜ ਨਹੀਂ ਹੋ ਸਕਦੀ। ਭਗਤ ਪੀਲੂ ਦੀ ਵਾਰੀ ਆਈ ਤੇ ਭਗਤ ਪੀਲੂ ਕਹਿਣ ਲੱਗਾ, ਪੀਲੂ ਅਸਾਂ ਨਾਲੋਂ ਸੇ ਭਲੇ ਜੋ ਜੰਮਦਿਆਂ ਮੋਏ। ਉਹ ਕਹਿੰਦਾ ਸਾਡੇ ਨਾਲੋਂ ਉਹ ਚੰਗੇ ਨੇ ਕਿ ਜਿਹੜੇ ਜੰਮਦਿਆਂ ਹੀ ਮਰ ਗਏ। ਤੇ ਸਤਿਗੁਰੂ ਕਹਿਣ ਲੱਗੇ, ਨਹੀਂ, ਪਾਤਸ਼ਾਹ ਦੀ ਬਾਣੀ ਤੇ ਇਹ ਗੱਲ ਕਹਿੰਦੀ ਹੈ ਕਿ ਜਿੱਥੇ 84 ਲੱਖ ਜੂਨਾਂ ਦਾ ਗੇੜਾ ਹੈ, ਮਾਨਸ ਜਨਮ ਜਿਹੜਾ ਸਾਰਿਆਂ ਤੋਂ ਸਰਬੋਤਮ ਹੈ, ਸਭ ਤੇ ਊਤਮ ਮਾਣਸ ਦੇਹੀ। ਸਾਧ ਸੰਗਤਾ, ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਇਹ ਕਿਤੇ ਚੇਤੇ ਰੱਖ ਲਈਏ, ਸਾਨੂੰ ਐਵੇਂ ਨਹੀਂ ਮਿਲਿਆ। ਪਾਤਸ਼ਾਹ ਕਹਿੰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਸ ਕਰਕੇ ਜੀਵਨ ਦਾ ਮਨੋਰਥ ਇਹ ਹੈ, ਇਹ ਨਹੀਂ ਕਿ ਧੀਆਂ ਪੁੱਤਰ ਪਾਲਣੇ, ਚੰਗਾ ਧਨ ਦੌਲਤ ਕਮਾ ਲੈਣਾ, ਇਹ ਜੀਵਨ ਦਾ ਮੂਲ ਹੈ। ਸਤਿਗੁਰੂ ਕਹਿਣ ਲੱਗੇ, ਨਹੀਂ, ਜੀਵਨ ਦਾ ਮੂਲ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਮਲੀਆ। ਗੋਬਿੰਦ ਨੂੰ ਸਾਧ ਸੰਗਤ ਕਿਸ ਤਰ੍ਹਾਂ ਮਿਲਾਂਗੇ? ਜੇ ਜਨਮ ਹੋਵੇਗਾ, ਜਨਮ ਹੋ ਕੇ ਧਰਤੀ ਤੇ ਆਵਾਂਗੇ, ਆਗਾਜ਼ ਹੋਵੇਗਾ, ਇੱਥੇ ਆਣ ਕੇ ਗੁਰੂ ਦੇ ਨਾਲ ਪ੍ਰੀਤ ਪਾਵਾਂਗੇ ਤੇ ਗੁਰੂ ਦੇ ਨਾਲ ਇੱਕ ਹੋ ਜਾਵਾਂਗੇ। ਇਹ ਇਸ ਤਰ੍ਹਾਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਾਤਸ਼ਾਹ ਕਹਿੰਦੇ, ਇਹ ਬਾਣੀ ਵੀ ਗੁਰਮਤਿ ਦੀ ਕਸਵੱਟੀ ਤੇ ਨਹੀਂ ਉਤਰਦੀ। ਤੇ ਸਾਧ ਸੰਗਤ, ਚੌਥਾ ਭਗਤ ਸ਼ਾਹ ਹੁਸੈਨ, ਇਸ ਨੇ ਵੀ ਆਪਣੀ ਬਾਣੀ ਜਿਹੜੀ ਸੀ ਦਰਜ ਕਰਵਾਉਣੀ ਚਾਹੀ ਹੈ। ਤੇ ਵਿਦਵਾਨ ਕਹਿੰਦੇ ਨੇ, ਜਦੋਂ ਚੌਵਾਂ ਹੀ ਭਗਤਾਂ ਦੀ ਹੰਕਾਰ ਭਰੇ ਬੋਲ ਸਤਿਗੁਰਾਂ ਨੇ ਸਰਵਣ ਕੀਤੇ ਤੇ ਪਾਤਸ਼ਾਹ ਜੀ ਨੇ ਚੌਵਾਂ ਨੂੰ ਇਨਕਾਰ ਕਰ ਦਿੱਤਾ। ਜਦੋਂ ਗੁਰੂ ਅਰਜਨ ਦੇਵ ਜੀ ਦੇ ਸ਼ਹਾਦਤ ਵਾਲੇ ਪੱਖ ਪੜ੍ਹੀਏ ਨਾ, ਤੇ ਇਹ ਵੀ ਸਾਧ ਸੰਗਤ ਇੱਕ ਸ਼ਹੀਦੀ ਦੇ ਕਾਰਨ ਬਣਦੇ ਨੇ ਕਿ ਸਤਿਗੁਰਾਂ ਨੇ ਇਹਨਾਂ ਚੌਵਾਂ ਭਗਤਾਂ ਨੂੰ ਇਨਕਾਰ ਕਰ ਦਿੱਤਾ ਸੀ ਬਾਣੀ ਦਰਜ ਕਰਨ ਤੋਂ, ਤੇ ਇਹ ਸ਼ਾਹ ਜਹਾਂਗੀਰ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਗਏ ਸਨ। ਇਹਨਾਂ ਨੇ ਸ਼ਿਕਾਇਤ ਕਰ ਦਿੱਤੀ ਸੀ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ 15 ਭਗਤਾਂ ਦੀ ਬਾਣੀ ਦਰਜ ਕਰ ਲਈ, ਪਰ ਸਾਡੀ ਬਾਣੀ ਦਰਜ ਨਹੀਂ ਕੀਤੀ। ਸਾਧ ਸੰਗਤ, ਸਤਿਗੁਰਾਂ ਜੀ ਨੇ ਬੜੇ ਵਿਸਥਾਰ ਦੇ ਨਾਲ, ਬੜੇ ਪ੍ਰੇਮ ਦੇ ਨਾਲ ਇਹ ਬਾਣੀ ਵਾਲਾ ਕਾਰਜ ਕੀਤਾ। ਭਾਈ ਗੁਰਦਾਸ ਸਾਹਿਬ ਜੀ ਆਪ ਕਲਮ ਦੇ ਨਾਲ ਬਾਣੀ ਰਚਦੇ ਰਹੇ, ਬਾਣੀ ਲਿਖਦੇ ਰਹੇ। ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਬੋਲਦੇ ਰਹੇ। ਭਾਈ ਗੁਰਦਾਸ ਜੀ ਨੇ ਬਾਣੀ ਲਿਖਣ ਦਾ ਕਾਰਜ ਅੰਮ੍ਰਿਤਸਰ ਦੀ ਧਰਤੀ ਤੇ ਕੀਤਾ। ਇਹ ਕਾਰਜ ਵਿਦਵਾਨ ਲਿਖਦੇ ਨੇ ਕਿ 3 ਸਾਲ ਚੱਲਦਾ ਰਿਹਾ। 1604 ਈਸਵੀ ਤੇ ਸਤੰਬਰ ਦਾ ਮਹੀਨਾ, ਪਹਿਲਾ ਪ੍ਰਕਾਸ਼, ਜਿਹੜਾ ਅੱਜ ਦੇ ਦਿਨ ਸਾਧ ਸੰਗਤ ਅਸੀਂ ਇਤਿਹਾਸਕ ਦਿਨ ਮਨਾ ਰਹੇ ਹਾਂ ਆਪਣੇ ਨਗਰ ਦੇ ਵਿੱਚ। ਪਹਿਲਾ ਪ੍ਰਕਾਸ਼ ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਾਵਨ ਧਰਤੀ ਉੱਤੇ ਕੀਤਾ। ਤੇ ਪਹਿਲੇ ਹੈੱਡ ਗ੍ਰੰਥੀ, ਮੁੱਖ ਗ੍ਰੰਥੀ ਦੀ ਜਿਹੜੀ ਸੇਵਾ ਹੈ, ਉਹ ਕਿੰਨਾਂ ਦੇ ਪਾਸ ਆਈ ਹੈ? ਬਾਬਾ ਬੁੱਢਾ ਸਾਹਿਬ ਜੀ ਦੇ ਪਾਸ। ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜੀ ਏਡੇ ਵੱਡੇ ਪੂਰਨ ਗੁਰਸਿੱਖ ਹੋਏ ਨੇ। ਵਿਦਵਾਨ ਕਹਿੰਦੇ ਨੇ ਕਿ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਸਾਧ ਸੰਗਤ ਪਹਿਲਾ ਮੁੱਖ ਵਾਕ ਇਸ ਗ੍ਰੰਥ ਦੇ ਵਿੱਚੋਂ ਲਿਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਜਿਹੜਾ ਪਹਿਲਾ ਮੁੱਖ ਵਾਕ ਸੀ ਸਾਧ ਸੰਗਤ, ਉਸ ਵੇਲੇ ਆਇਆ ਜਦੋਂ ਸੰਨ 1604 ਈਸਵੀ ਨੂੰ ਸਤੰਬਰ ਦੇ ਮਹੀਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਕਰ ਕਮਲਾਂ ਦੇ ਨਾਲ, ਸਾਧ ਸੰਗਤ, ਇਸ ਗ੍ਰੰਥ ਦਾ ਪਹਿਲਾ ਪ੍ਰਕਾਸ਼ ਕੀਤਾ, ਜਿਹੜਾ ਪ੍ਰਕਾਸ਼ ਦਿਹਾੜਾ ਅਸੀਂ ਮਨਾ ਰਹੇ ਹਾਂ। ਮੈਨੂੰ ਹੁਕਮ ਹੋਇਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਸੰਖੇਪ ਜੀਵਨ ਜ਼ਰੂਰ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਤੇ ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜੀ ਉਹ ਗੁਰਸਿੱਖ ਹੋਏ ਨੇ ਜਿਨ੍ਹਾਂ ਨੇ ਸਭ ਤੋਂ ਲੰਮਾ ਸਮਾਂ ਗੁਰੂ ਦੀ ਹਜ਼ੂਰੀ ਦਾ, ਸਾਧ ਸੰਗਤ, ਮਾਣ ਜਿਹੜਾ ਉਹ ਹਾਸਲ ਕੀਤਾ, ਗੁਰੂ ਦੀ ਸੇਵਾ ਦਾ ਮਾਣ ਹਾਸਲ ਕੀਤਾ। 1600, 1516 ਦੇ ਵਿੱਚ, ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜੀ ਕੱਥੂ ਨੰਗਲ ਦੀ ਪਾਵਨ ਧਰਤੀ ਉੱਤੇ ਉਹਨਾਂ ਦਾ ਜਨਮ ਹੋਇਆ। ਤੇ ਵਿਦਵਾਨ ਲਿਖਦੇ ਨੇ, ਬਾਬਾ ਸੁੱਗਾ ਰੰਧਾਵਾ ਜੀ ਦੇ ਘਰ ਵਿੱਚ ਜਨਮ ਹੋਇਆ ਹੈ। ਤੇ ਬਚਪਨ ਦੀ ਕੋਈ ਅਵਸਥਾ ਸੀ ਕਿ ਛੋਟੀ ਜਿਹੀ ਅਵਸਥਾ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਚਲੇ ਗਏ ਨੇ ਰਮਦਾਸ ਦੀ ਧਰਤੀ ਉੱਤੇ।